ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਇੱਕ ਜਿਹੜੀ ਅੱਜ ਤੁਹਾਡੇ ਨਾਲ ਵੀਡੀਓ ਸਾਂਝੀ ਕਰਨੀ ਹੈ, ਘਰੇਲੂ ਝੋਟੀ ਹੈ, ਪਹਿਲਾ ਸੂਆ ਸੂਣ ਵਾਲੀ ਹੈ ਤੇ ਸੂਣ ਦੇ ਇਹ ਲਗਭਗ 5-7 ਦਿਨ ਬਾਕੀ ਪਏ ਹੋਣਗੇ। ਬਾਕੀ ਜਿੰਨਾ ਕੁ ਜਿਹੜੀ ਜਾਣਕਾਰੀ ਉਹ ਬਾਈ ਤੋਂ ਸਾਂਝੀ ਕਰਾ ਦਾਂਗੇ। ਪਰ ਝੋਟੀ ਮਤਲਬ ਜਿੰਨੀ ਕੁ ਤਿਆਰ ਹੋਈ ਆ ਪੂਰੀ, ਮਤਲਬ ਬਾਈ ਸਾਂਭ ਸੰਭਾਲ ਦੀ ਬਹੁਤ ਸ਼ੌਕੀਨ ਆ ਕੱਟੀ। ਵੀਡੀਓ ਸਟਾਰਟ ਹੋਣ ਪਹਿਲਾਂ ਤੁਹਾਨੂੰ ਅੱਡਰ ਦੀ ਕੁਆਲਿਟੀ ਚੈੱਕ ਕਰਾ ਦਿੰਦਾ, ਥਣ ਦੇਖੇ ਤੋਂ ਤੇ ਲੇਵਾ ਜਿਹੜਾ ਕਰਮ ਵਾਲੇ ਪਿੱਛੇ ਸੂ ਤੱਕ ਤਿਆਰ ਕਰ ਦਿੰਦੇ ਤੇ ਸਿੰਗਾਂ ਸੁੰਗਾਂ ਦੀ ਤੇ ਕੁਆਲਿਟੀ ਤੇ ਬਿਲਕੁਲ ਛੋਟੀ ਜਿਹੀ ਉਮਰ ਆ ਕੱਟੀ ਦੀ ਤੇ ਠੰਡੀ ਸੀ ਨਰਮ ਸੁਭਾਅ ਦੀ ਇੰਨੀ ਕੁ ਹੈ ਕਿ ਚਾਹੇ ਜਵਾਕ ਖੋਲੀ ਫਿਰਨ, ਚਾਹੇ ਕੋਈ ਸਿਆਣਾ ਬੰਦਾ ਖੋਲੀ ਫਿਰੇ ਨਾ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂ ਵੀ ਕੀ ਡਿਟੇਲ ਆ ਤੇ ਮੁੱਲ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ, ਹੋਊ ਬਿਲਕੁਲ ਜਾਇਜ਼ ਆ, ਠੀਕ ਆ। ਬਾਈ ਪਾਵਨੇ ਸਤਿ ਸ਼੍ਰੀ ਅਕਾਲ ਜੀ, ਆਪਣਾ ਐਡਰੈਸ ਬੋਲ ਦਈਏ ਬਾਈ।
ਸਤਿ ਸ਼੍ਰੀ ਅਕਾਲ ਵੀਰੇ। ਪਿੰਡ ਢਪਾਲੀ ਵੀਰੇ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਆ ਗਿਆ ਵੀਰੇ।
ਤਹਿਸੀਲ ਫੂਲ ਲੱਗੀ ਤੇ ਜ਼ਿਲ੍ਹਾ ਬਠਿੰਡਾ ਆ ਗਿਆ। ਤੇ ਮੋਬਾਈਲ ਨੰਬਰ ਬਾਈ? ਕੋਈ ਗੱਲ ਹਾਂਜੀ, ਠੀਕ ਆ, ਬਾਕੀ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ।
88721 ਵੀਰੇ 46437।
ਬਾਈ ਪਾਵਨੇ, ਜਿਹੜੀ ਆਪਾਂ ਇਹ ਝੋਟੀ ਵੇਚਣੀ ਹੈ ਨਾ, ਇਹ ਘਰ ਦੂ ਇੱਕ ਵਪਾਰ ਵਾਲਾ ਕੰਮ ਹੈ ਨਹੀਂ ਨਾ, ਜਿਵੇਂ ਇੱਧਰਲੇ ਪਾਸੇ ਮੰਨ ਲਓ ਵੀ ਤਿੰਨ ਚਾਰ ਕੁ ਪਸ਼ੂ ਅੰਦਰ ਖੜਿਆ ਨਾ ਆਪਣੇ ਕੋਲ ਨਾ, ਠੀਕ ਆ।
ਹਾਂਜੀ ਵੀਰੇ। ਨਹੀਂ ਨਹੀਂ ਵੀਰੇ, ਘਰ ਦੀ ਵੀਰੇ। ਹਾਂਜੀ ਹਾਂ ਵੀਰੇ।
ਤੇ ਇਹ ਝੋਟੀ ਹੁਣ ਪਹਿਲਾ ਸੂਆ ਸੂੰਦੀ ਆ, ਕਿੰਨੇ ਕੁ ਦਿਨ ਸੂਣ ਦੇ ਬਾਕੀ ਪਏ ਇਹਦੇ ਹਜੇ?
ਪਹਿਲਾ ਵੀਰੇ, ਪਹਿਲਾ। ਇਹਦੇ 15 ਤੱਕ ਦਿਨ ਪੂਰੇ ਹੋਣਗੇ, ਹੈਗੇ 6-7 ਦਿਨ ਬਾਕੀ ਹੈ ਜੀ।
15 ਤੱਕ। ਅੱਜ ਆਪਾਂ ਲਗਭਗ ਜਿਹੜੀ 8 ਤਰੀਕ 10ਵਾਂ ਮਹੀਨਾ 2025 ਨੂੰ ਵੀਡੀਓ ਬਣਾ ਰਹੇ ਹਾਂ, 15-16 ਤੱਕ ਜਾਣੀ 8-9 ਦਿਨ ਬਾਕੀ ਪਿਆ।
8 ਤਰੀਕ। ਹਾਂਜੀ ਹਾਂਜੀ, ਬਾਕੀ ਪਏ ਜੀ। ਬਾਕੀ ਇੱਕ ਦੋ ਦਿਨ ਪਹਿਲਾਂ ਵੀ ਹੋ ਸਕਦੀ ਹੈ ਜਾਂ ਬਾਅਦ ਚ ਵੀ ਹੋ।
ਉਹ ਦੋ ਚਾਰ ਉਹ ਉੱਪਰ ਵੀ ਲਿਆ ਸਕਦੀ ਹੈਗੀ ਤੇ ਪਹਿਲਾਂ ਹੋ ਸਕਦੇ ਨਾ, ਠੀਕ।
ਹਾਂਜੀ ਹਾਂਜੀ।
ਤੇ ਸੀਮਨ ਤੁਹਾਨੂੰ ਪਤਾ ਕਿਹੜਾ ਲੱਗਿਆ ਵਾ ਹੁਣ?
ਨਹੀਂ ਜੀ, ਇਹ ਆਪ ਵੀ ਸਰਕਾਰੀ ਦੀ ਸੀਮਨ ਦੀ ਹੈ ਜੀ।
ਹਾਂਜੀ,
ਬਾਕੀ ਸਰਕਾਰੀ ਸੀਮਨ ਚੋਂ ਹੀ ਇਹ ਕਰਾਉਂਦੇ ਜੀ ਅਸੀਂ ਸਰਕਾਰੀ ਹਸਪਤਾਲ ਚੋਂ।
ਸਰਕਾਰੀ ਹਸਪਤਾਲ ਜਿਹੜਾ ਡਾਕਟਰ ਆਪਣੇ ਉਹਦੇ ਸੀਮਨ ਚੰਗਾ ਆਉਂਦਾ ਆਪਣਾ ਨਾ, ਠੀਕ ਹੈ।
ਹਾਂਜੀ, ਸਰਕਾਰੀ। ਹਾਂਜੀ, ਸਰਕਾਰੀ ਤੋਂ ਹੀ ਗੱਭਣ ਆ ਜੀ। ਹਾਂਜੀ,
ਸਰਕਾਰੀ ਦੀ ਇਹ ਝੋਟੀ ਦੀ ਗੱਭਣ ਆ ਗਈ। ਤੇ ਬਾਕੀ ਤੁਹਾਨੂੰ ਇੱਥੋਂ ਨੇੜੇ ਹੋ ਕੇ ਕੁਆਲਿਟੀ ਚੈੱਕ, ਇੱਥੋਂ ਪੁੱਠੇ ਪੱਠ ਦੀ ਚੜਾਈ ਦੇਖੋ, ਕਾਫੀ ਤੋਰੀ ਵੀਰੇ, ਥੋੜੀ ਟੇਢੀ ਖੜੀ ਐਂ ਲੱਗਦਾ ਹੁੰਦਾ ਜਿਵੇਂ ਸਾਂਪ ਨਿੱਤਰੀ ਹੁੰਦੀ ਹੈ, ਪਰ ਹਾਲਾਂਕਿ ਤੰਦਰੁਸਤੀ ਥੋੜੀ ਖੜੀ ਟੇਢੀ ਖੜੀ ਆ। ਤੇ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹੈਗੇ, ਹਜੇ ਹਫਤਾ ਸੂਣ ਦਾ ਬਾਕੀ ਪਿਆ ਤੇ ਜਿਹੜਾ ਲੇਵਾ ਮਤਲਬ ਕਰਮ ਵਾਲੀ ਵਧੀਆ ਤਿਆਰ ਕਰਦੀ ਤੁਰੀ ਆਉਂਦੀ ਹੈਗੀ। ਇੱਥੋਂ ਕੁਆਲਿਟੀ ਸਿੰਗਾਂ ਸੁੰਗਾਂ ਦੀ ਚੈੱਕ ਕਰ ਲਿਓ, ਕਾਫੀ ਸ਼ੌਕੀਨ ਆ, ਠੀਕ ਆ। ਕੱਦ ਕਾਠ ਤੋਂ ਤੇ ਦੰਦੋਂ ਹੱਥ ਕਿਵੇਂ ਇਹ ਆਪਣੇ ਬਾਈ?
ਦੋ ਦੰਦ ਹੋਊ ਵੀਰੇ।
ਦੋ ਆਂਦਾ ਗਿਆ ਨਾ, ਉਧਰ ਉਧਰ ਲੈ ਜਾ ਵੀ ਉਧਰ ਤੋਰ ਲਾ ਉਧਰੋਂ।
ਹਾਂਜੀ
ਇੱਥੋਂ ਸਿੰਗਾਂ ਦੀ ਕੁਆਲਿਟੀ, ਰਿੰਗ ਸਿੰਗਾ ਬਿਲਕੁਲ। ਤੇ ਇੱਥੋਂ ਪੁੱਠੇ ਪੱਠ ਦੀ ਹੁਣ ਚੱਕਲ ਇੱਥੇ ਹੀ ਬੰਨ ਲਈ ਵੀਰੇ, ਕੋਈ ਗੱਲ ਨਹੀਂ ਹਨਾ, ਸੋਹਣੀ ਹੈਗੀ। ਤੇ ਬਾਕੀ ਤੁਹਾਨੂੰ ਨੇੜੇ ਹੋ ਕੇ ਮੈਂ ਲਿਆ ਫੇਰ ਦਿਖਾ ਦਿੰਦਾ ਇੱਥੋਂ ਨਾ, ਕਰਮ ਵਾਲੀ ਸੂ ਤੱਕ ਇਹਦਾ ਲੇਵਾ ਤਿਆਰ ਕਰੂ ਜਦੋਂ ਦਿਨ ਤੇ ਆ ਗਈ। ਥੋੜਾ ਕਰੀ ਇੱਥੋਂ ਨਿਗਾਹ ਮਾਰ ਲਓ, ਠੀਕ ਹੈ। ਤੇ ਇੱਥੋਂ ਤੁਹਾਨੂੰ ਬਹਿਣੀ ਸਾਈਡ ਦਿਖਾ ਦਿੰਦਾ ਮੈਂ, ਚਾਰ ਹੀ ਥਣ ਆ, ਵੱਖਰੀ ਕੋਈ ਫੋੜ ਛਾਂ ਨਹੀਂ ਗੀ। ਹਜੇ ਹਫਤਾ ਸੂਣ ਦਾ ਬਾਕੀ ਪਿਆ ਹੈਗਾ। ਤੇ ਪਵਨੇ ਫਿਰ ਬਾਈ ਆਪਾਂ ਰੇਟ ਜਿਹੜਾ ਕਰਨਾ ਹੈਗਾ ਨਾ, ਰੇਟ ਕਿੰਨਾ ਕਰਾਂ ਜਾਂ ਲੈਣ ਦੇ ਜਾਇਜ਼ ਆ?
ਹਾਂਜੀ। ਲੈਣ ਦੇਣ ਵੀਰੇ 1.15 ਰੇਟ ਆ ਵੀਰੇ ਇਹਦਾ।
1.15 ਰੇਟ ਹੈ ਤੇ ਲੈਣੇ ਇੰਨੀਆਂ ਕੁ ਵਾਧਾ ਘਾਟਾ ਹੋ ਜਾਊਗਾ
ਹਾਂ ਵੀਰੇ, ਬਸ ਮਾਨ ਤਾਂ ਨਹੀਂ ਹੋਊ ਵੀਰੇ, ਆਪਾਂ ਰੇਟ ਹੀ ਉਹਨਾਂ ਕਰਿਆ ਵੀਰੇ।
ਵੀ ਜੇ ਕੋਈ ਕਹੂ ਵੀ 80 90 85, ਉਹ ਤਾਂ ਭਰਾ ਕੋਈ ਫੋਨ ਸੰਪਰਕ ਨਾ ਕਰੇ।
ਨਹੀਂ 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 ਵੀਰੇ, ਨਹੀਂ ਨਹੀਂ, ਨਾ ਲਾਵੇ ਵੀਰੇ। ਹਾਂ,
ਹਾਂ ਹਾਂ, ਵੀ ਥੋੜਾ ਬਹੁਤਾ ਕੋਈ ਤੋਲਾ ਤੁਰਦੀ ਤੋਲਾ ਕੋਈ ਚੱਕਰ।
ਆਪਾਂ ਮੁੱਲ ਹੀ ਜਾਇਜ਼ ਕਰਿਆ ਵੀਰੇ।
ਹਾਂ, ਨਹੀਂ ਤਾਂ ਆਮ ਤਾਂ ਤੁਹਾਨੂੰ ਪਤਾ ਵੀ ਇਹੋ ਜਿਹੀਆਂ ਕੱਟਾਂ ਝੋਟੀਆਂ ਦਾ ਮਤਲਬ ਹਨਾ 1.25 ਆਮ ਹੀ ਚੱਲੀ ਜਾਂਦਾ ਹੈਗਾ।
ਹਾਂਜੀ ਹਾਂ ਹਾਂਜੀ। ਬਾਕੀ ਆਪਾਂ ਥਾਂ ਦੀ ਤੰਗੀ ਦਾ ਕਰਕੇ ਵੀਰੇ ਇਦੂ ਬਾਅਦ ਪਸ਼ੂ ਖੜਦੇ ਨਹੀਂ ਜੀ।
ਤੇ ਵੀਰ
ਇੱਕ ਝੋਟੀ ਅੱਗੇ ਸੂਣ ਵਾਲੀ, ਇੱਕ ਸੂਈ ਵੀ ਆ, ਫਿਰ ਇੰਨੀ ਕੁ ਜਗ੍ਹਾ ਦੇ ਕਾਰਨ ਹੀ ਵੇਚਣੇ ਪੈਂਦੇ ਜੀ।
ਹੂੰ ਹੂੰ ਨਹੀਂ ਸਹੀ ਹੈ, ਸਹੀ ਹੈ। ਝੋਟੀ ਹੈ ਤੇਰੀ ਥੋੜੀ ਸੋਹਣੀ ਝੋਟੀ ਆ, ਸਾਂਭ ਵਾਲੀ ਚੰਗੀ ਕੀਤੀ ਵੀ ਹਫ਼ਤਾ ਤੱਕ ਬਾਕੀ ਪਿਆ ਹੈਗਾ। 1.15 ਚੋਂ ਥੋੜਾ ਬਹੁਤ ਮਾਨਤਨ ਹੋ ਜੂ ਨਾ।
ਹਾਂ, ਮਾਨਤਾਨ ਹੋ ਜੂ ਵੀਰੇ।
ਠੀਕ। ਤੇ ਜੀ ਆਹ ਆਪਣੇ ਮੱਝ ਖੜੀ ਅੰਦਰ ਬਾਈ, ਇਹ ਆਪਾਂ ਕਿਵੇਂ ਗੱਲ ਕਰਦੇ ਸੀ ਵੀ ਕੀ ਕਹਿੰਦਾ ਕੱਟਿਆ ਤੋਂ ਲੈਤੀ ਸੀ ਇਹ?
ਹਾਂਜੀ। ਹਾਂ ਵੀਰੇ, ਕੱਟਾਂ ਤੋਂ ਲੁਹਾਈ ਸੀਗੀ ਜੀ।
ਆਹ ਛੋਟੀ ਹੁੰਦੀ ਕੱਟੀ,
ਹਾਂਜੀ ਹਾਂਜੀ ਵੀਰੇ।
ਆਹ ਕੱਟਾ ਗਿਆ ਉਹਨਾਂ ਦਾ।
ਹਾਂ ਵੀਰੇ, ਹਾਂ, ਸਾਂ ਬਲਕੀ ਦਾ ਸੀਮਨ ਲੱਗਿਆ ਸੀ।
ਇਹਨੇ ਦੁੱਧ ਕਿੰਨਾ ਕੱਢਿਆ ਫਿਰ ਇਹਨੇ
ਇਹਨੇ 14 ਲੀਟਰ ਕੱਢਿਆ ਜੀ ਪਹਿਲੇ ਸੂਏ।
ਪਹਿਲੇ ਸੂਏ ਕੱਟਿਆਂ ਤੋਂ ਲੈ ਕੇ?
ਹਾਂਜੀ ਹਾਂਜੀ।
ਤੇ ਆਪਾਂ ਕਹਿ ਦਿੰਦੇ ਲੋਕ ਕਾਂਵਲੇ ਹਾਣੀ ਕਿਹਨੇ ਕੱਟਣ ਨੂੰ ਫੜਾਤੀ ਉਹ ਨਾ,
ਬਸ ਇਹ ਤਾਂ ਪੁੰਨ ਲਾ ਲਓ ਚਾਹੇ ਕੁਛ ਲਾ ਲਓ ਜੀ।
ਇਹਨੂੰ ਫਲਾਂ ਲੱਗ ਗਈਆਂ, ਨਾਲੇ ਪੁੰਨ ਮਿਲ ਗਿਆ ਨਾ, ਇਹਦੀ ਜਾਨ ਬਚ ਗਈ, ਹੁਣ ਦੁੱਧ ਚੰਗੇ ਦੁੱਧ ਤੇ ਆ ਗਈ ਨਾ।
ਬਸ ਜੀ। ਹਾਂਜੀ ਹਾਂ। ਹਾਂਜੀ, ਬਾਕੀ ਇਹ ਜਗ੍ਹਾ ਦਾ ਕਾਰਨ ਹੀ ਆ ਜੀ, ਤਾਂ ਕਰਕੇ, ਨਹੀਂ ਤਾਂ ਝੋਟੀ ਉਹ ਵੀ ਰੱਖਣ ਵਾਲੀ ਸੀਗੀ।
ਬਾਜੀ ਹੁਣ ਅੰਦਰ ਤਿੰਨ ਪਸ਼ੂ ਖੜੇ, ਇੱਕ ਇੱਧਰ ਹੋ ਗਿਆ, ਇੱਕ ਇੱਧਰ ਗਾਂ ਖੜੀ ਹੈਗੀ, ਆਹੀ ਚਾਰ ਪੰਜ ਖੜਦੇ ਹੈਗੇ।
ਬਸ ਇੰਨੇ ਹੀ ਖੜਦੇ ਜੀ। ਹਾਂਜੀ ਹਾਂਜੀ।
ਠੀਕ ਆ, ਤਾਂ ਮੈਂ ਵੱਡੇ ਪਸ਼ੂ ਰੱਖੀ ਜਾਂਦੇ ਹੋਗੇ ਤੇ।
ਹਾਂਜੀ, ਉਹ ਬੂਰੀ ਸੂਣ ਵਾਲੀ ਹੈ ਜੀ, ਤਾਂ ਕਰਕੇ ਫਿਰ ਇਹ ਹਾਂ, ਮਹੀਨਾ 2 ਮਹੀਨੇ ਬਾਕੀ ਹੈ।
ਠੀਕ ਆ, ਠੀਕ ਆ, ਠੀਕ ਆ। ਆਹ ਕੱਟੇ ਆਉਂਦੇ ਸਾਲ ਨੂੰ ਆਹ ਤਿਆਰ ਹੋ ਜੂਗੀ।
ਹਾਂਜੀ ਹਾਂ।
ਠੀਕ ਆ। ਤੇ ਇੰਨੇ ਕੁ ਬਾਈ ਦੇ ਘਰ ਦੇ ਪਸ਼ੂ ਆ ਤੇ ਤੁਹਾਨੂੰ ਕੱਟੀ ਮੈਂ ਫੇਰ ਨਿਗਾਹ ਮਰਾ ਦਿੰਦਾ, ਪੂਰੀ ਫੁੱਲ ਸ਼ੌਕੀਨ ਹੈਗੀ। ਬਾਕੀ ਜਿਹੜਾ ਭਰਾ ਖਰੀਦੂ ਕੋਲੇ ਆ ਕੇ ਕਿਸੇ ਵੀ ਥਾਂ ਤੋਂ ਵੇਚ ਜੀ, ਕੋਈ ਕਿਹੜੀ ਤਸੱਲੀ ਕਰ ਸਕਦਾ ਹੈਗਾ। ਕੋਈ ਇਹ ਜਿੱਥੇ ਆਪਾਂ ਵੀਡੀਓ ਬਣਾ ਰਹੇ ਹਾਂ ਆਪਣੇ ਮਿੱਤਰ ਪਿਆਰੇ ਖਾਸ ਹੀ ਨੇਗੇ, ਕੋਈ ਝੂਠ ਤਮਾਨ ਵਾਲਾ ਕੋਈ ਗਲਤ ਕੰਮ ਵਾਲਾ ਕੋਈ ਕੰਮ ਨਹੀਂਗਾ। ਤੇ ਬਾਕੀ ਫਿਰ ਵੀ ਖਰੀਦਣ ਵਾਲਾ ਭਰਾ ਤਸੱਲੀ ਕਰ ਸਕਦਾ। ਠੀਕ ਹੈ ਜੀ, ਧੰਨਵਾਦ।